ਤੇ ਨਾਲ ਦੀ ਨਾਲ ਹੀ ਕਰ ਦਿਓ ਆਪਣੇ ਵਲੌਗ ਨੂੰ ਇਸੇ ਤਰ੍ਹਾਂ ਸ਼ੇਅਰ। ਤੇ ਆਪਣਾ ਵਲੌਗ ਪਹਿਲਾਂ ਜਿਵੇਂ Channz vlog, ਸੌਰੀ, ਪਹਿਲਾਂ ਆਪਾਂ ਸੁਰਖੀ ਬਿੰਦੀ ਦੇ ਨਾਂ ਤੇ ਸੀਗਾ ਆਪਣਾ ਚੈਨਲ, ਤੇ ਹੁਣ ਆਪਣਾ ਜਿਹੜਾ ਚੈਨਲ ਆ Channz vlog ਤੇ ਚੱਲਦਾ ਪਿਆ ਹੈ। ਹੁਣ ਆਪਾਂ ਫੈਮਿਲੀ ਵਲੌਗਿੰਗ ਕਰਦੇ ਆ। ਪਹਿਲਾਂ ਮੈਂ ਸਲੂਨ ਨਾਲ ਰਿਲੇਟਡ ਵੀਡੀਓਜ਼ ਪਾਉਂਦੀ ਹੁੰਦੀ ਸੀ ਤੇ ਹੁਣ ਆਪਾਂ ਇਸ ਕਰਕੇ ਨਾਮ ਚੇਂਜ ਕੀਤਾ ਹੈ। ਸੋ ਸਰਚ 'ਚ ਜੇ ਸੁਰਖੀ ਬਿੰਦੀ 'ਚ ਨਾ ਆਵੇ ਤਾਂ ਤੁਸੀਂ Channz vlog search ਕਰ ਸਕਦੇ ਹੋ। ਬਾਕੀ ਜ਼ਿਆਦਾ ਸੁਰਖੀ ਬਿੰਦੀ 'ਚ ਵੀ ਚੱਲਦਾ ਹੈ। ਤੇ ਹੋਰ ਬਾਕੀ ਤੁਸੀਂ ਕਿਵੇਂ, ਠੀਕ ਠਾਕ ਹੋ? ਬਦਲਦੇ ਮੌਸਮ ਦੇ ਨਾਲ ਮਾੜੀਆਂ ਮੋਟੀਆਂ ਪ੍ਰੋਬਲਮਾਂ ਆ ਜਾਂਦੀਆਂ ਤੇ ਉਮੀਦ
ਮੈਂ ਖੇਡਦਾ ਹੁੰਦਾ ਥੋੜੀ ਹੁੰਦਾ ਹੁੰਦਾ ਮੈਂ ਪਰਲਾ
ਖੁਸ਼ ਆਉਂਦਾ ਬਚਪਨ ਯਾਦ?
ਪਿਛੜੇ ਦਾ ਲੜਾ ਬਣਾਈ ਬੈਠਾ।
ਸਹੀ ਗੱਲ ਏ।
ਇੱਧਰ ਫਲੋਪੀ ਫਲੋਪੀ।
ਇੱਧਰ ਵੇਖੋ ਵਾਲ।
ਵਾਲ ਥੋੜੀ ਹੋਰ ਬਣੇ ਪਏ ਆ।
ਮੈਂ ਪੰਛੀ ਵਾ ਵਾਲ ਨਹੀਂ ਪਾ ਲਿਆ ਇਹਨਾਂ ਨੇ ਭੁਲੇਖੇ ਨਾਲ।
ਸਹੀ ਗੱਲ ਏ।
ਇੰਨਾ ਤੇਲ ਲਾਤਾ, ਵਾਲਾਂ ਨੂੰ ਪਤਾ ਨਹੀਂ ਲੱਗਾ।
ਸਹੀ ਗੱਲ ਆ, ਭੋਰਾ ਵੀ ਨਹੀਂ ਹੈ ਨਾ। ਹਜੇ ਵੀ ਐਂ ਲੱਗਦਾ ਜਿਵੇਂ ਰੁੱਖੇ ਹੀ ਹੁੰਦੇ ਵਾਲ।
ਦੂਜਾ ਤਾਂ ਮੇਰੇ ਹੱਥ ਗੰਦੇ ਹੋ ਗਏ।
ਸਹੀ ਗੱਲ ਏ। ਖੁਸ਼ ਹੋਂਦਾ ਨਹੀਂ?
2 ਦਿਨ ਹੋ ਗਏ।
ਓ।
ਇਹ ਇੱਕ ਦਿਨ ਵਾਲ ਭਾਰੇ।
ਸਿਰ ਵਾਹੁਣ ਦੇ ਮਾਮਲੇ 'ਚ ਮੇਰੇ ਤੇ ਚਲਾ।
2 ਦਿਨ ਹੋ ਗਏ ਕਹਿੰਦਾ, 2 ਦਿਨ।
ਵਾਲ ਸੰਘਣੇ ਆ ਤੇ ਉਹ ਮੁੜ ਕੇ ਖਰਾਬ ਹੋ ਜਾਂਦੇ।
ਤਾਂ ਹੀ ਇਹਦੇ ਵਾਲ ਜ਼ਿਆਦੇ ਝੜਦੇ ਆ ਹਨਾ, ਇਹ ਵਾਹੁੰਦਾ ਨਹੀਂ ਧਿਆਨ ਨਾਲ।
ਜੇ ਮੈਂ ਵਾਹਣਾ ਫਿਰ ਜਾਈ ਝੜਦੇ ਆ।
ਕੀ ਪਤਾ ਲੁੱਟਦਾ ਹੋਇਆ।
ਤੇ ਗਾਇਜ਼ ਹੈਂ, ਤੇ ਗਾਇਜ਼ ਹੁਣ ਅਸੀਂ ਚੱਲੇ ਆ ਮੱਲਾਂ ਵਾਲੇ।
ਮੁੰਡਾ।
ਹੈਂ?
ਮੈਂ ਤੇਰਾ ਫੇਵਰੇਟ ਦੁਕਾਨ ਵਾਲਾ, ਉਹਦੀ ਬਣਾ ਲਾ ਵੀਡੀਓ। ਸਵੇਰੇ ਇਹ ਆਪਣੇ ਵਲੌਗ ਵੇਖਦਾ।
ਹਾਂ, ਵੇਂਦਾ।
ਗੁੱਡ ਬੰਦਾ। ਤੇ ਹੁਣ ਮੰਮੀ ਦੀ ਲੈਣ ਚੱਲੇ ਦਵਾਈ। ਮੰਮੀ ਦੇ ਕੀ ਹੁੰਦਾ ਪਿਆ ਸੀਗਾ?
ਪੁੱਛ ਹੀ ਨਾ। ਠੀਕ ਹੈ।
ਆਵਾਜ਼ ਨਹੀਂ ਹੈਗੀ।
ਹੈ, ਆਵਾਜ਼ ਨਹੀਂ ਨਿਕਲਦੀ ਅੱਜ।
ਮੈਂ ਕੋਈ ਆਵਾਜ਼ ਨਹੀਂ ਹੈਗੀ। ਤੇ ਮੰਮੀ ਦੀ ਦਵਾਈ ਲੈਣ ਚੱਲੇ ਆ ਤੇ ਅੱਜ ਰੋਟੀਆਂ ਵੀ ਬਾਹਰ ਆ ਕਿਉਂਕਿ ਮੰਮੀ ਦੀ ਤਬੀਅਤ ਸੈੱਟ ਨਹੀਂ ਗੀ।
ਅੱਜ ਮੈਂ ਕਿਹਾ ਖੁਸ਼ ਤੇ ਜੱਗਾ ਪਕਾਉਣਗੇ ਰੋਟੀਆਂ, ਪਰ
ਅਸੀਂ ਬਾਹਰੋਂ ਮੰਗਾ ਲਈ ਸਿੱਧਾ। ਅਸੀਂ ਕਾਹਤੋਂ ਪਕਾਈਏ?
ਕਿਉਂ?
ਅਸੀਂ ਕਾਹਤੋਂ ਪਕਾਈਏ?
ਤੁਸੀਂ ਵੀ ਸਿੱਖੋਗੇ।
ਆਉਂਦੀ ਤਾਂ ਹੈਗੀ ਆ, ਸਬਜ਼ੀ ਵੀ ਆਉਂਦੀ ਬਣਾਉਣੀ।
ਕਿੱਡਾ ਕੁ ਔਖਾ ਕੰਮ ਆ, ਲੂਣ ਮਿਰਚ ਪਾਉਣਾ ਵਿੱਚ।
ਸਹੀ ਬਾਤ ਹੈ। ਤੇ ਗਾਇਸ ਹੁਣ ਅਸੀਂ ਜਾ ਰਹੇ ਹਾਂ ਮੱਲਾਂ ਵਾਲੇ ਤੇ ਮੇਰਾ ਇੱਕ ਆਰਡਰ ਵੀ ਆਇਆ ਹੋਇਆ।
ਤੇ ਆ ਕੀ ਕਰਦੇ ਇੱਧਰ ਨੂੰ?
ਆ ਗਾਇਸ ਦੇਖੋ, ਬੜਾ ਕੰਮ ਵੱਧ ਚੁੱਕਿਆ ਹੈ।
ਬਹੁਤ ਤੇਜ਼ੀ ਨਾਲ ਕੰਮ ਚੱਲਦਾ।
ਬਹੁਤ ਜ਼ਿਆਦਾ ਸਪੀਡ ਨਾਲ, ਬਹੁਤ ਜ਼ਿਆਦਾ ਸਪੀਡ, ਇੰਨੀ ਸਪੀਡ ਨਹੀਂ ਉਹ ਕਦੀ ਵੇਖੀ।
ਇਹ ਮੇਰੇ ਹਿਸਾਬ ਨਾਲ ਅਗਲੇ 6 ਮਹੀਨਿਆਂ 'ਚ।
ਇਹ ਸਿਆਲ ਸਿਆਲ ਹੀ ਬਣਾ ਦੇਣਾ।
ਸਿਆਲ 'ਚ ਬਣਾ ਦੇਣਾ।
ਸਿਆਲ ਚ ਘੱਟ ਕੰਮ ਨਿਬੜਨਾ ਨਾ, ਤਾਂ ਖਿੱਚੀ ਜਾਂਦੇ ਹੋ।
ਕੋਈ ਪਤਾ ਨਹੀਂ, ਸਿਆਲ ਚ ਚਲਾ ਹੀ ਦੇਣੀ ਇਹਨਾਂ ਨੇ, ਕੋਈ ਪਤਾ ਨਹੀਂ।
ਤੇ ਮੇਰਾ ਇੱਕ ਆਰਡਰ ਵੀ ਆਇਆ ਹੋਇਆ, ਯਾਦ ਆ?
ਆ ਇੱਥੋਂ ਟੇਪ ਹੋਣੀ ਹੈ, ਇੱਥੋਂ ਚੜ੍ਹਨਾ।
ਮੇਰਾ ਆਰਡਰ ਵੀ ਆਇਆ ਹੋਇਆ। ਆਉਣਾ ਕੱਲ ਸੀਗਾ, ਅੱਜ ਆ ਗਿਆ।
ਮੈਨੂੰ ਫੋਨ ਆਇਆ, ਮੈਂ ਕਿਹਾ ਮੈਂ ਤਾਂ ਕੁਝ ਆਰਡਰ ਹੀ ਨਹੀਂ ਕੀਤਾ।
ਹਾਂ।
ਫਿਰ ਮੈਂ ਉਹ ਕਹਿੰਦੀ, ਮੈਂ ਕਿਹਾ ਉੱਤੇ ਦੱਸੋ ਕੀ।
ਹਾਂ ਹਾਂ ਬੋਲਿਓ ਨਾ।
ਲੈ ਤੇ ਫਿਰ ਕੀ?
ਖੋਲ ਕੇ ਦਿਖਾਵਾਂਗੇ ਨਾ।
ਖੋਲਣ ਨੂੰ
ਨਾਲੇ ਰੇਟਿੰਗ ਦੇਵਾਂਗੇ। ਤੇ ਗਾਇਜ਼, ਆਪਾਂ ਰੋਟੀ ਲੈ ਲਈ ਆ।
ਕੋਈ ਜਾਨਵਰ ਨੂੰ ਮਾਰ ਗਿਆ ਲੱਗਦਾ ਨਾ।
ਆਰਡਰ ਚੈੱਕ, ਆਰਡਰ ਦਿਖਾਓ।
ਕੋਈ ਹੈਗਾ।
ਆਰਡਰ ਦਿਖਾਓ, ਆਰਡਰ। ਆਰਡਰ ਕਿੱਥੇ ਰੱਖਿਆ?
ਆਰਡਰ ਨੇ ਤੂੰ ਬਹੁਤ ਪਿਸਤਾ ਮੰਗਾਇਆ ਨਾ।
ਆਰਡਰ ਆਰਡਰ।
ਆਰਡਰ ਆ ਰਿਹਾ, ਰੋਟੀ ਆ ਰਹੀ, ਕੁਰਕੁਰੇ ਆ ਰਹੇ ਤੇ ਆ ਪੈਸੇ ਪੈਸੇ।
ਕੁਰਕੁਰੇ ਵੀ ਲੈ ਆਇਆ ਵੇਲਾ। ਚਾਕਲੇਟ ਲੈ ਆਉਂਦਾ ਸਗੋਂ ਕੁਰਕੁਰੇ ਨਾਲੋਂ।
ਦੱਸ ਦਿੰਦੇ ਤੁਸੀਂ, ਦੱਸਾਂ ਤਾਂ ਕਿਹੜਾ ਚਾਕਲੇਟ ਹੋਣਾ ਹੈ।
ਦੱਸਣਾ ਕੀ ਸੀ, ਮੇਰਾ ਸਾਹ ਅੱਗੇ ਨਹੀਂ ਔਖਾ ਹੋਇਆ ਪਿਆ, ਮੈਂ ਡਰਦੀ ਇੰਨੀ ਕੋਈ ਨਾ ਹੀ ਖਾਵਾਂ ਚੀਜ਼।
ਯੈਸ, ਤੇ ਪੈਟਰੋਲ ਪੰਪ ਤੇ ਪੈਟਰੋਲ ਪਾ ਰਹੇ ਆ। ਆ ਲੋ, ਫੜੋ।
ਇੱਥੋਂ ਪਾਉਣਾ ਅੱਗੇ।
ਇੰਨਾ ਪੈਸਾ।
ਪੈਸਾ ਹੀ ਪੈਸਾ। ਲੱਗ ਪਏ ਖਾਣ ਰੋਟੀਆਂ। ਕਿੱਦਾਂ?
ਵਧੀਆ ਰੋਟੀਆਂ, ਘਰ ਵਰਗੀਆਂ ਰੋਟੀਆਂ ਇਹਦੇ।
ਖਾਸ ਕਰਕੇ ਮੈਨੂੰ ਪੁੱਛੋ। ਬਣਾਉਣੀਆਂ ਨਹੀਂ ਪਈਆਂ ਅੱਜ ਤਾਂ, ਬਾਹਲੀਆਂ ਸਵਾਦ ਆ। ਨਰਮ ਨਰਮ ਰੋਟੀ।
ਐ ਲੱਗਦੀ ਪਈ ਨਾ ਗੁਰਦੁਆਰੇ ਵਾਲੀ।
ਰੋਟੀ ਵਧੀਆ ਹੁੰਦੀ ਨਾ, ਆਮ ਨਹੀਂ ਜਿਵੇਂ।
ਬਹੁਤ ਸੋਹਣੀ ਰੋਟੀ ਆ। ਹਾਂ।
ਤਵੇ ਵਾਲੀ ਨਾ।
ਸਿੰਪਲ ਹੁੰਦੀ ਰੋਟੀ ਇਹਨਾਂ ਨੇ, ਸਬਜ਼ੀ ਵੀ।
ਟੇਸਟੀ ਆ। ਹੈ।
ਜਿਵੇਂ ਘਰੇ ਬਣਦੀ ਨਾ ਉਵੇਂ ਹੀ ਆ ਬਿਲਕੁਲ।
ਇਹ ਕੀ ਤਰੀਕਾ ਖੋਲਣ ਨੂੰ?
ਕਾਲੂ ਨੇ ਕੀ ਮੰਗਾਇਆ?
ਗੋਰੇ ਹੁੰਦੀ ਕਰੀਮ।
ਹੁੰਦੀ ਕਰੀਬ ਨਹੀਂ।
ਇਹ ਮੂੰਹ ਔਰ ਮਸੂਰ ਕੀ ਦਾਲ, ਇਹ ਨਹੀਂ ਚਿੱਟਾ ਹੁੰਦਾ।
ਕੋਈ ਭੈਣ ਚੋਦ 10 ਕਿਲੋ ਚੌਲ ਰਗੜ ਰਗੜ ਲਾ ਲਏ ਨੇ। 150 ਨੂੰ ਆ ਜਿਹੜੇ ਲਾਉਣਾ ਨੂੰ।
ਕੀ?
ਉਹ ਬਾਸਮਤੀ ਦੇ ਚੌਲ।
ਲੈ ਆ ਕੀ?
350 ਦੀ।
ਇੰਨੀ ਕੀ, ਇਹ ਕਿੰਨੇ ਕੁ ਦਿਨ ਕੱਢੂ? ਇਹ ਜੋ ਖਾਲੀ ਹੁੰਦੀ।
ਸਨਸਕ੍ਰੀਮ 70 FPS।
ਕੋਈ ਮੈਂ ਤਾਂ ਹੈ ਨਹੀਂ ਇਹਦੇ।
ਇਹ ਤਾਂ ਯੂਜ਼ਡ ਲੱਗਦੀ ਮੈਨੂੰ।
ਇਹ ਤਾਂ ਭਰੀ ਹੁੰਦੀ ਫੁੱਲ।
ਹਾਂ। ਕਹੀਂ ਦਿੱਤੀ ਹੈ ਨਾ।
ਮਹਿੰਗੀ ਦਿੱਤੀ ਏ।
ASF 70 lotus sports ਦੀ ਆ, ਸਵੈਟ ਪ੍ਰੂਫ, ਵਾਟਰ ਪ੍ਰੂਫ।
ਪਤਾ ਨਹੀਂ ਹੁਣ।
ਨਾਲੇ ਜਿਹੜੀਆਂ ਦੂਜੀਆਂ ਹੁੰਦੀਆਂ ਨਾ ਇਹਨਾਂ 'ਚ।
ਉਹ ਨਾ ਵੇ ਇਹਦਾ ਮੂੰਹ ਖਰਾਬ ਹੋ ਜੇ।
ਇਹਦੇ ਨਾਲ ਹੁੰਦਾ।
ਹੂੰ, ਹੁੰਦਾ।
ਨਹੀਂ।
ਨਕੋ ਇਹਦੇ ਨਾਲ ਗਾਂਦਾ ਹੋਣਾ।
ਤੇਰਾ ਹੋਵੇ ਤੇਰਾ ਇਹਦੀ ਮਾਂ ਤੇ ਵੀ ਪੁੱਛ ਆਪਦੀ ਕਿੰਨਾ
ਡੀਹਾਈਡਰੇਟ, ਡੀਹਾਈਡਰੇਸ਼ਨ ਹੁੰਦੀ।
ਹੁੰਦਾ,
ਹੋਇਆ ਇਹਦਾ।
ਹੁੰਦਾ।
ਇਹਦੇ ਨਾਲ ਨਹੀਂ ਹੁੰਦਾ ਅਕਸਰ।
ਚਮਕ ਘਟਦੀ ਮੂੰਹ ਦੀ, ਡੀਹਾਈਡਰੇਸ਼ਨ ਹੁੰਦੀ ਹੈ।
ਉਹ ਭਰਾਵਾ, ਇਹ ਸਗੋਂ ਡੀਹਾਈਡਰੇਸ਼ਨ ਤੋਂ ਬਚਾਉਂਦਾ ਏ।
ਅੱਛਾ, ਲੱਗ ਜੂ ਪਤਾ ਤੈਨੂੰ।
ਮੇਰਾ ਤਾਂ ਖਰਾਬ ਹੋ ਗਿਆ ਸੀ, ਪਤਾ ਨਹੀਂ ਮੈਂ ਦੋ ਦੋ ਵਾਰੀ ਲਾਉਂਦੀ ਹਾਂ।
ਇਹ ਤਾਂ ਲਾਉਂਦੀ ਬੜੀ, ਅਸੀਂ ਤਾਂ ਮੂੰਹ ਲਸ਼ਕਾ ਲੈਂਦੇ ਨੇ।
ਓਏ, ਇੰਨਾ ਨਾ ਪਤਾ ਤਾਂ ਵੀ ਨਹੀਂ ਨਿਕਲਦੀ।
ਓਏ ਯੂਜ਼ਡ ਆ।
ਇਹਦੇ ਹੈ ਨਹੀਂ ਕੋਈ ਫਿਰ, ਹਨਾ?
ਲੈ, ਇੱਥੇ ਤਾਂ
ਲੱਗਦਾ।
ਲੱਗਦਾ ਤਾਂ ਨਹੀਂ।
ਕੱਖ ਵੀ ਨਹੀਂ ਹੈਗਾ।
ਉਹ ਗਈ ਕਿੰਨੇ ਐਮਐਲ ਹੈ?
ਇਹ ਹੈਗੀ ਹੈ 40।
40 ਐਮਐਲ ਨੂੰ ਹੋਰ ਤੈਨੂੰ ਕੀ ਦੇ ਦੇਣੋ?
ਛੱਡੀ ਨਾ। ਹੈਗੀ ਆ।
ਇਹ ਤਾਂ ਦੋ ਕਰੀ ਲੱਗਣੀ ਹੈ, ਦੋ ਕੁ ਦਿਨ ਕੱਢੂ।
ਮੈਂ ਮੂੰਹ ਤੇ ਐ ਥੋੜ੍ਹਾ ਨਾ ਲਾਉਣੀ, ਮਾੜੀ ਮਾੜੀ ਲਾਉਣੀ।
ਉਹ ਹੈਗੀ ਓ।
ਹੈਗੀ ਹੈਗੀ ਤਾਂ ਹੈ ਹੀ ਆ।
ਮਾਰਦੀ ਝਾਤੀਆਂ ਹੀ ਆ।
ਦੇ।
ਚੱਲ ਵੇਖੀਏ ਕਿੰਨੇ ਦਿਨ ਕੱਢੇਗੀ।
ਇਹ
ਇਹ ਮਾੜੀ ਜਿਹੀ ਲੱਗਣੀ ਤੇਰੇ ਹੈ, ਐ ਮਾੜੀ ਜਿਹੀ ਲਾ ਕੇ ਤੇ ਬਸ ਲੱਗ ਜਾਣੀ।
ਇੰਨੀ ਕੁ। ਹੂੰ।
ਐ ਬਸ ਚੌਲ ਦੇ ਦਾਣੇ ਜਿੰਨੀ।
ਬਸ ਮੈਂ ਇਹ ਵੇਖਣਾ ਹੈ ਕਿ ਇਹ ਉੱਤੇ ਨਾ ਸ਼ੋ ਹੋਵੇ।
ਉੱਤੇ ਕਿਵੇਂ ਸ਼ੋ ਹੋ ਜਾਊ?
ਇਹ ਜਿਹੜੀਆਂ ਜਿਹੜੀਆਂ
ਲਾ।
ਮੂੰਹ ਤੇ ਲਾ।
ਕ੍ਰਿਕਟਰਸ ਲਾਉਂਦੇ ਨਾ, ਇਹ ਉਹ
ਤੇ ਉਹ ਚਿੱਟਾ ਚਿੱਟਾ ਉਹ ਝਾਕਦੇ ਨੇ।
ਲੇਅਰ ਲਾਉਂਦੇ ਬਣਾ ਕੇ।
ਉਹ ਉਹ ਤਾਂ ਦੂਜਾ ਹੁੰਦਾ ਨਾ, ਚੂਨਾ ਜਿਹਾ।
ਹਾਂ।
ਚੂਨਾ ਹੁੰਦਾ ਉਹਦੇ 'ਚ।
ਹੂੰ।
ਆ ਉਹਦੇ 'ਚ ਪਤਾ ਨਹੀਂ ਕਿਹੜਾ ਆਕਸਾਈਡ ਹੁੰਦਾ।
ਉਹ ਪਤਾ ਕਿੱਡੀ ਮਹਿੰਗੀ ਹੁੰਦੀ।
ਮਹਿੰਗੀ ਉਹ ਸਸਤੀ ਹੁੰਦੀ, ਉਹ ਇਦੋਂ ਸਸਤੀ ਹੁੰਦੀ ਸਗੋਂ।
ਹਾਂ, ਤੇ ਇਹ ਬੜੀ ਵੇ।
ਲਾ ਹਾਂ।
ਮੂੰਹ ਤੇ
ਉਵੇਂ ਲਾ ਲਾ, ਹੱਥਾਂ ਨੂੰ ਲਾ ਕੇ ਤੇ ਪੈਂਟਾਂ ਪੂੰਝਦੀ ਲੈ।
ਨਾ ਲਗਾ ਤਾਂ ਹੋ ਗਈ ਬਸ, ਨਹੀਂ ਦਿਖੀ।
ਤੂੰ ਮੂੰਹ ਤੇ ਲਾ ਲੈ ਐਵੇਂ ਹੀ।
ਤੇ ਉੱਤੇ ਲੱਗ ਗਈ, ਉਂਗਲ ਤੇ ਲੱਗ ਗਈ, ਉਂਗਲ ਤੇ ਐਂ ਕਰਕੇ ਮੈਂ
ਪਾਣੀ ਦੇ ਦੋ।
ਪਾਣੀ ਲੈ ਜਾ, ਪਾਣੀ ਮੁੱਕ ਗਿਆ।
ਆ ਪਿਆ।
ਜਾ ਲਿਆ ਫੜ।
ਗੁੱਡ ਮਾਰਨਿੰਗ YouTube family, ਕੀ ਹਾਲ, ਕਿਵੇਂ ਤੁਸੀਂ ਸਾਰੇ? ਤੇ ਅੱਜ ਸਵੇਰ ਸਵੇਰ ਦਾ ਟਾਈਮ ਆ ਤੇ ਮੈਂ ਤੁਹਾਨੂੰ ਦਿਖਾ ਰਹੀ ਆ। ਇੱਧਰ ਦੇਖੋ, ਖੁਸ਼ ਨੇ ਆਪਦੀ ਡਿਊਟੀ ਕਰਤੀ ਆ, ਮੇਰੇ ਨਾਲ ਸਫਾਈ 'ਚ ਹੈਲਪ ਕਰਾ ਰਿਹਾ ਹੈ। ਤੇ ਇੱਧਰ ਜੱਗ ਸਿਰ ਦੀ ਡਿਊਟੀ ਅੱਜ ਮੈਂ ਲਾਈ ਵਾਸ਼ਰੂਮ ਧੋਣ ਤੇ। ਤੇ ਜਿਹੜਾ ਕੰਮ ਅਸੀਂ 11-12 ਵਜੇ ਤੱਕ ਨਿਬੇੜਦੇ ਹਾਂ, ਅੱਜ ਅਸੀਂ ਸਵੇਰ ਸਵੇਰ ਹੀ ਨਿਬੇੜ ਦੇਣ ਲੱਗੇ ਆ। ਉਹਦੇ ਪਿੱਛੇ ਵੀ ਇੱਕ ਰੀਜ਼ਨ ਆ। ਮੈਂ ਦੁੱਧ ਵੱਧ ਸਾਰਾ ਸਾਂਭ ਲਿਆ, ਭਾਂਡੇ ਵੀ, ਆਟਾ, ਸਬਜ਼ੀ ਬਣ ਰਹੀ ਹੈ, ਬਸ ਫੁਲਕੇ ਰਹਿ ਗਏ ਮੇਰੇ। ਫੁਲਕੇ ਲਾ ਕੇ ਮੈਂ ਤਿਆਰ ਹੋਣਾ ਹੈ ਤੇ ਬੱਚੇ ਵੀ ਤਿਆਰ ਹੋ ਰਹੇ ਆ। ਤੇ ਧੋਤੇ ਕੱਪੜੇ ਪਾਤੇ ਤੇ ਇਹ ਜਿਹੜੇ ਸੁੱਕੇ ਹੋਏ ਕੱਪੜੇ ਬਸ ਇਹ ਤਹਿ ਲਾਉਣੇ ਆ। ਬਾਕੀ ਸਾਰੀ ਸੈਟਿੰਗ ਹੋ ਗਈ ਹੈ ਟੋਟਲ ਮਿਲਾ ਕੇ। ਤੇ ਬਾਕੀ ਅੱਜ ਰੀਜ਼ਨ ਸੀਗਾ ਕਿ ਮੈਂ ਦਵਾਈ ਲੈਣ ਜਾਣੀ ਸੀ। ਕਾਫੀ ਦਿਨ ਹੋ ਗਏ ਮੈਨੂੰ ਛੋਟਾ ਛੋਟਾ ਬੁਖਾਰ ਰਹਿੰਦਾ ਤੇ ਮੈਂ ਕਿਹਾ ਚਲੋ ਕਿਤੇ ਚੰਗੇ ਹਸਪੀਟਲ 'ਚੋਂ ਦਵਾਈ ਲੈਂਦੇ ਆ, ਕਈ ਵਾਰੀ ਅੰਦਰ ਕੋਈ ਹੋਰ ਪ੍ਰੋਬਲਮ ਹੁੰਦੀ, ਟੈਸਟ ਵਗੈਰਾ ਕਰਾਉਂਦੇ ਆ। ਤੇ 2 ਦਿਨ ਹੋ ਗਿਆ ਮੈਂ ਬਿਲਕੁਲ ਨਹੀਂ ਉੱਠੀ, ਕੁਛ ਨਹੀਂ ਕੀਤਾ। ਇੱਕ ਦਿਨ ਕੋਮਲ ਰੋਟੀ ਪਾਣੀ ਕਰਕੇ ਗਈ ਤੇ ਕੱਲ੍ਹ ਤੁਹਾਡੇ ਸਾਹਮਣੇ ਜਿਵੇਂ ਰਾਤ ਇਸੇ ਵਲੌਗ 'ਚ, ਜਿਵੇਂ ਰਾਤ ਦਾ ਕੱਲ੍ਹ ਦਾ ਵਲੌਗ ਤੇ ਅੱਜ ਦਾ ਵਲੌਗ, 2-3 ਦਿਨਾਂ ਦਾ ਵਲੌਗ ਇਕੱਠਾ ਹੀ ਆਊਗਾ। ਤੇ ਜਿਵੇਂ ਰਾਤੀ ਵੀ ਨਹੀਂ ਹਿੰਮਤ ਹੋਈ ਸਰੀਰ ਦੀ, ਜ਼ਿਆਦਾ ਡਾਊਨ ਹੋ ਗਿਆ। ਸੋ ਅੱਜ ਜਾਵਾਂਗੇ ਦਵਾਈ ਲੈਣ ਤੇ ਅਗਲੀ ਜਿਹੜੀ ਅਪਡੇਟ ਆ ਉਹ ਆਪਾਂ ਅਗਲੇ ਵਲੌਗ 'ਚ ਦੇਵਾਂਗੇ। ਤੇ ਮੈਂ ਇੰਨੇ ਕੁ ਤੁਹਾਨੂੰ ਅਪਡੇਟ ਦਿੰਦੀ ਹੋਈ ਇਹ ਵਲੌਗ ਇੱਥੇ ਹੀ ਐਂਡ ਕਰਦੀ ਆ। ਬਾਕੀ ਵਲੌਗ ਕਿਵੇਂ ਦੇ ਲੱਗਦੇ ਆ, ਆਪਣਾ ਪਿਆਰ ਦਿੰਦੇ ਰਹੋ। ਵਧੀਆ ਲੱਗਣ ਲਾਈਕ ਕਰ ਦਿਆ ਕਰੋ, ਉਸ ਤੋਂ ਵਧੀਆ ਲੱਗਣ ਤੇ ਕਮੈਂਟ ਕਰ ਦਿਆ ਕਰੋ।
ਤੇ ਨਾਲ ਦੀ ਨਾਲ ਹੀ ਕਰ ਦਿਓ ਆਪਣੇ ਵਲੌਗ ਨੂੰ ਇਸੇ ਤਰ੍ਹਾਂ ਸ਼ੇਅਰ। ਤੇ ਆਪਣਾ ਵਲੌਗ ਪਹਿਲਾਂ ਜਿਵੇਂ Channz vlog, ਸੌਰੀ, ਪਹਿਲਾਂ ਆਪਾਂ ਸੁਰਖੀ ਬਿੰਦੀ ਦੇ ਨਾਂ ਤੇ ਸੀਗਾ ਆਪਣਾ ਚੈਨਲ, ਤੇ ਹੁਣ ਆਪਣਾ ਜਿਹੜਾ ਚੈਨਲ ਆ Channz vlog ਤੇ ਚੱਲਦਾ ਪਿਆ ਹੈ। ਹੁਣ ਆਪਾਂ ਫੈਮਿਲੀ ਵਲੌਗਿੰਗ ਕਰਦੇ ਆ। ਪਹਿਲਾਂ ਮੈਂ ਸਲੂਨ ਨਾਲ ਰਿਲੇਟਡ ਵੀਡੀਓਜ਼ ਪਾਉਂਦੀ ਹੁੰਦੀ ਸੀ ਤੇ ਹੁਣ ਆਪਾਂ ਇਸ ਕਰਕੇ ਨਾਮ ਚੇਂਜ ਕੀਤਾ ਹੈ। ਸੋ ਸਰਚ 'ਚ ਜੇ ਸੁਰਖੀ ਬਿੰਦੀ 'ਚ ਨਾ ਆਵੇ ਤਾਂ ਤੁਸੀਂ Channz vlog ਸਰਚ ਕਰ ਸਕਦੇ ਹੋ। ਬਾਕੀ ਜ਼ਿਆਦਾ ਸੁਰਖੀ ਬਿੰਦੀ 'ਚ ਵੀ ਚੱਲਦਾ ਹੈ। ਤੇ ਹੋਰ ਬਾਕੀ ਤੁਸੀਂ ਕਿਵੇਂ, ਠੀਕ ਠਾਕ ਹੋ? ਬਦਲਦੇ ਮੌਸਮ ਦੇ ਨਾਲ ਮਾੜੀਆਂ ਮੋਟੀਆਂ ਪ੍ਰੋਬਲਮਾਂ ਆ ਜਾਂਦੀਆਂ ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਵਧੀਆ ਰਵੋ, ਇਹੀ ਮੇਰੀ ਅਰਦਾਸ ਆ। ਹੁਣ ਆਪਾਂ ਵਲੌਗ ਨੂੰ ਕਰਦੇ ਹਾਂ ਇੱਥੇ ਹੀ ਐਂਡ, ਮਿਲਦੇ ਹਾਂ ਨੈਕਸਟ ਵਲੌਗ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।